ਬੇਟੇ ਦਾ 3 ਮਹੀਨਾ ਹੋ ਗਿਆ ਬਲੋਸਨ ਹੋ ਗਿਆ ਇਹ ਤੁਹਾਨੂੰ ਕੋਈ ਪਤਾ ਲੱਗੇ ਜੀ ਉਹਨਾਂ ਦਾ ਹੋਵੇਗਾ 2-3 ਦਿਨ ਹੋ ਗਏ ਹਾਂਜੀ ਬੇਟੇ ਦੇ ਦ્વાਰਾ ਦੱਸਿਆ ਕਿ ਜੀ ਹਾਂ ਬੇਟੇ ਨੇ ਹੌਣ ਦਿੱਤਾ ਜੀ ਤੇ ਸਰ ਕਿੰਨਾ ਸਮਾਂ ਹੋ ਗਿਆ ਜਿਹੜਾ ਉਸ ਨੂੰ ਬਾਹਰ ਭੇਜੇ ਨੂੰ ਉਹਨਾਂ ਨੂੰ ਹੋ ਗਏ ਜੀ 7 ਮਹੀਨੇ ਗਏ ਇਹਨੂੰ ਹਾਂਜੀ ਕੀ ਗੱਲਬਾਤ ਹੋਈ ਸੀ ਏਜੰਟਾਂ ਦੇ ਨਾਲ ਬ੍ਰੋ ਏਜੰਟਾਂ ਨਾਲ ਤਾਂ ਜੀ ਇਹੀ ਹੋਈ ਸੀ ਕਿ ਅਸੀਂ ਮਹੀਨੇ ਦੇ ਅੰਦਰ ਅੰਦਰ ਭੇਜ ਦੋਗੇ। ਡਾਇਰੈਕਟ ਫਲਾਈਟ 'ਚ ਭੇਜਾਂਗੇ ਜੀ। 45 ਲੱਖ ਰੁਪਏ ਲੈਣਾ ਜੀ ਅਸੀਂ। ਅਸੀਂ ਉਹ ਡਨ ਕਰਤੀ ਜੀ ਓਕੇ ਜੀ ਮੇਰੇ ਕੋਈ ਗੱਲ ਨਹੀਂ। ਬਾਅਦ 'ਚ ਜੀ ਸਾਡਾ ਮੁੰਡਾ ਡੋਂਕੀ ਰਾਹੀਂ ਭੇਜਿਆ ਗਿਆ ਜੀ। ਬੜੇ ਮੁਸ਼ਕਲ ਹਾਲਾਤਾਂ ਦੇ ਵਿੱਚ ਭੇਜਿਆ ਗਿਆ ਜੀ। ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਫਿਰ ਏਜੰਟਾਂ ਦੇ ਨਾਲ? ਏਜੰਟਾਂ ਨਾਲ ਗੱਲਬਾਤ ਕੀਤੀ ਸੀਗੀ। ਇਹ ਤਾਂ ਇੰਨੀ ਸੈਟਿੰਗ ਕਰਨੀ ਪੈਂਦੀ ਆ ਜੀ ਫਲਾਣਾ ਕਰਨਾ ਪੈਂਦਾ ਏ ਟੀਮ ਕਾ ਕਰਨਾ ਪੈਂਦਾ ਜੀ ਉਹ ਸਾਨੂੰ ਆਈ ਗਈ ਨਹੀਂ ਦਿੱਤੀ ਸਾਡੇ ਕੋਲ ਪੈਸੇ ਪਹਿਲਾਂ ਲੈ ਲਿਖ ਕੇ ਜੀ ਹਾਂਜੀ ਜਿਆਦਾ ਸਰ ਕੋਈ ਪਰਿਵਾਰ ਦੇ ਵਿੱਚ ਕੀ ਤੁਹਾਡੇ ਸੋਰਸਿਸ ਨੇਗੇ ਕਮਾਈ ਦੇ ਕੀ ਕੀ ਸਾਧਨ ਨੇਗੇ ਸਾਧਨ ਜੀ ਦਿਹਾੜੀਦਾਰ ਬੰਤੇ ਆ ਜੀ ਹੋਰ ਸਾਧਨ ਸਾਡੇ ਕੋਲ ਕੀ ਹੈ ਜੀ ਤੁਸੀਂ 45 ਲੱਖ ਰੁਪਏ ਕਿੱਥੋਂ ਇਕੱਠਾ ਕਰਾਇਆ ਅਸੀਂ ਕਰਜ਼ਾ ਚੁੱਕਿਆ ਜੀ ਸਾਰਾ ਹਾਂਜੀ ਘਰ ਵੀ ਕਹੜੇ ਰੱਖਿਆ ਹੋਇਆ ਜੀ ਹਾਂਜੀ ਤੁਹਾਡੀ ਮੰਗ ਕੀ ਕਰ ਦਿੰਦੀ ਸਰਕਾਰ ਮੰਗ ਤੋਂ ਸਰਕਾਰ ਤੋਂ ਜੀ ਮੁੰਡੇ ਨੂੰ ਨੌਕਰੀ ਕੰਮਕਾਰ ਕੋਈ ਦਿੱਤਾ ਜਾਵੇ ਜੀ ਜਿਹੜਾ ਅਸੀਂ ਕਰ ਜਾ ਲਾ ਸਕੀਏ ਜੀ ਇਹ ਹੀ ਮੰਗ ਹੈ ਸਾਡੀ ਬੇਨਤੀ ਹੈ ਸਾਡੀ ਜੀ ਕੀ ਨਾਮ ਹੈ ਤੁਹਾਡਾ ਮੇਰਾ ਬੇਵੀ ਹੈ ਜੀ ਕਦੋਂ ਗੱਲਬਾਤ ਹੋਈ ਸੀ ਜੀ ਤੁਹਾਡੀ ਬੱਚੇ ਨਾਲ ਤੁਹਾਡੇ ਕਾਫੀ ਦਿਨ ਹੋ ਗਏ ਜੀ ਤੋਂ ਮੇਰੀ ਬਾਤ ਹੋਈ ਨੂੰ ਹਾਂਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਕਿ ਤੁਹਾਡਾ ਬੱਚੇ ਵੀ ਰਿਪੋਰਟ ਕੀਤਾ ਜਾ ਰਿਹਾ ਹੈ ਮੁੰਡਾ ਮੈਂ ਹੈ ਨਹੀਂ ਤੀ ਜੀ ਕਹੀਂ ਗਈ ਵੀ ਤੀ ਜੀ ਪਿੱਛੇ ਤੇ ਕੁੜੀ ਨੇ ਕਰੀ ਤੀ ਬਾਤ ਕੁੜੀ ਪਾ ਕਰਿਆ ਆਪਣੀ ਭੈਣ ਪਾ ਫੋਨ ਵੀ ਮੈਂਡ ਬੋਟ ਕਰਦੀ ਆ ਜੀ ਉਸ ਤੋਂ ਬਾਅਦ ਫਿਰ ਆਈ ਦੂਸਰੇ ਦਿਨ ਮੈਂ ਜੀ ਮੈਨੂੰ ਫਿਰ ਪਤਾ ਲੱਗਿਆ ਕੁੜੀ ਨੇ ਮੇ ਪਾ ਫੋਨ ਨਹੀਂ ਕਰਿਆ ਜੀ ਵੀ ਕਦੀ ਮੇ ਮਮੀ ਕਬਰਾ ਆ ਜਾ ਮੈਂ ਕਹੀਂ ਗਈ ਵੀ ਤੀ ਵਿਆਹਾਂ ਇਸ ਕਰਕੇ ਫਿਰ ਮੈਨੋਰੀ ਆਈ ਨੂੰ ਪਤਾ ਲੱਗਿਆ ਜੀ ਮੇਰਾ ਬੁੱਤ ਡੋਟ ਕਰਦੀ ਆ ਵੀ ਆ ਰਹੇ ਹਾਂ ਬਹੁਤ ਬੁਰੇ ਹਾਲਾਤਾਂ ਮੈਂ ਪਹੁੰਚਿਆ ਤਾਂ 7-8 ਮਹੀਨੇ ਦੇ ਵਿੱਚ ਈਪ ਪਹੁੰਚਿਆ ਤਾਂ ਇਹ ਉਰਾਂ ਭੇਜਦੀ ਹੈ ਜੀ ਭੁੱਖਮ ਪਾਣੀ ਗਏ ਕੋਈ ਮਸੀਰਤਾਂ ਦੀ ਗੱਲਬਾਤ ਕੀਤੀ ਗਈ ਹੋਵੇ ਹਾਂ ਜੀ ਪਾਣੀ ਆ ਮ ਕਹੀਂ ਕਹੀਂ ਤੇ ਕੱਢੇ ਜੀ ਕਵੇਰੀ ਡੁੱਬ ਗਏ ਤੇ ਆ ਕਹੀਂ ਕਹੀਂ ਤੇ ਇੱਕ ਤੋਂਨ ਮਤੇ ਮਿਲਿਆ ਹੀ ਨਹੀਂ ਜੀ ਮੁੰਡਾ ਬਹੁਤ ਕਹੀਂ ਬੰਦ ਕਰਦੀ ਹੈ 4 ਦਿਨ ਨਹੀਂ ਕੱਢੇ ਜੀ ਰੋਟੀ ਨਹੀਂ ਦਈ ਉਹਨਾਂ ਨੂੰ ਫੋਨ ਲੇ ਲੀਏ ਉਹਨਾਂ ਬਤੇ ਫੋਨ ਨਹੀਂ ਆਇਆ 6-7 ਦਿਨ ਕਰਾਂ ਮੈਂ ਪੁੱਛ ਰਹੀ ਫੇਰ ਫੋਨ ਕਰਿਆ ਵੀ ਫੋਨ ਨਹੀਂ ਕਰਿਆ ਉਹ ਤੇ ਤੈਨੇ ਕਹਿ ਦਿਨ ਹੋ ਗਏ ਤਾਂ ਕਿਸ ਤਰ੍ਹਾਂ ਬੋਲ ਰਿਹਾ ਮਾਂ ਤੇਰੀ ਬਾਜ਼ ਕਿਸ ਤਰ੍ਹਾਂ ਹੋ ਰਹੀ ਛੋਕਰਾ ਭੁੱਖਾ ਬੋਲਿਆ ਵੀ ਨਾ ਜਾ ਕੇ ਰਿਹਾ 4 ਦਿਨ ਹੋ ਗਏ ਮੰਮੀ ਅੰਦਰ ਬੰਦ ਕਰੇ ਵੀ ਤੇ ਹਮੇ ਭੁੱਖੇ ਵੀ ਹਮੇ ਭੁੱਖੇ ਤੇ ਫੋਨ ਲੈ ਲਈਏ ਮਾਰੇ ਪਾਸ ਤੇ ਵੀ ਕਦੀ ਫੋਨ ਕਰਦੇ ਆ ਵੀ ਮਨ ਰੋਟੀ ਨਹੀਂ ਦੇ ਰਹੇ ਰੇਸ ਕਰਕਾ ਮੈਂ ਫੋਨ ਨਹੀਂ ਕਰ ਸਕਿਆ ਕਾ ਕੁਈ ਪੈਸੇ ਪੂਸੇ ਵੀ ਮੰਗਾਈ ਜਾਂਦੇ ਸੀ ਡਾਕਟਰ ਹਾਂਜੀ ਫੋਨ ਹੋ ਗਿਆ ਤੇਜੀ ਫਿਰ ਉਹਨਾ ਕਿ ਫੋਨ ਲੈਣੇ ਬਾਅਦ ਤਾਂ ਫਿਰ ਮੁੰਡੇ ਨੇ ਫਿਰ ਪੈਸੇ ਮੰਗਾਈ ਤੇਜੀ ਹਾਂਜੀ ਕਹੇ ਫੋਨ ਗਿਰ ਗਿਆ ਮਾਰੇ ਪਾਣੀ ਮਾ ਬੈਗ ਬੂਗ ਸਾਰੇ ਆਣੇ ਲੋਕੀ ਨਹੀਂ ਦੇਹਦੇ ਜੀ ਖਾਣੇ ਬੂਗ ਨਹੀਂ ਪਾਏ ਕਦੀ ਤਾਂ